ਹੜਤਾਲ ਕੀਤੀ ਹੋਈ ਹੈ ਜੀ, ਕੀ ਕਰੀਏ ਅਸੀਂ ਹੁਣ? ਜਿਵੇਂ ਸਾਡਾ ਅਸੂਲ ਇਹ ਲੈ ਕੇ ਮੋਟਰਸਾਈਕਲ ਤੋਂ ਲਾ ਵੱਡੇ ਟਰੱਕ ਤੱਕ ਬਣਾਤਾ ਮੋਦੀ ਸਰਕਾਰ ਨੇ। ਇਹਦੇ ਕਰਕੇ ਜਿੰਨੇ ਵੀ ਸਾਡੇ ਡਰਾਈਵਰ ਭਾਈਚਾਰਾ ਹੈ, ਹਰੇਕ ਵੱਖ-ਵੱਖ ਯੂਨੀਅਨ 'ਚ ਜਗ੍ਹਾ ਜਗ੍ਹਾ 'ਚ ਚਾਬੀਆਂ ਸਿੱਟ ਗਏ। ਯੂਨੀਅਨ ਦੇ ਦਰਾਜ ਭਰੇ ਪਏ ਨੇ, ਚਾਬੀਆਂ ਸਿੱਟ ਕੇ ਵੀ ਆਪਣੀਆਂ ਗੱਡੀਆਂ ਚੱਲਦੀਆਂ ਨੇ ਚਲਾ ਲਓ, ਵੀ ਸਾਡੀ ਤਾਂ ਹੁਣ ਹੱਥ ਖੜੇ ਨੇ। ਪਰ ਮੈਂ ਇੱਕ ਮੋਦੀ ਸਰਕਾਰ ਨੂੰ ਲਾਹਨਤਾਂ ਪਾਉਣੀਆਂ ਚਾਹੁੰਦਾ, 10 ਸਾਲਾਂ ਦੇ ਵਿੱਚ ਇਹਨੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਾਇਆ ਵੀ ਜਿਹੜੀ ਰੋਡ ਸੁਰੱਖਿਆ ਜਾਂ ਡਰਾਈਵਰ ਦੀ ਸੁਰੱਖਿਆ ਵਾਸਤੇ ਕੋਈ ਇਹਨਾਂ ਨੇ ਕੰਮ ਕੀਤਾ ਹੋਵੇ। ਹੁਣ ਤੱਕ ਮਾੜੇ ਕੰਮੇ ਕੀਤੇ ਨੇ, ਮਾੜੀ ਕਾਨੂੰਨ ਲੈ ਕੇ ਆਏ ਨੇ। ਇਹ ਕੋਈ ਕਾਨੂੰਨਾਂ 'ਚ ਕਾਨੂੰਨ ਹੈ ਜਿਹੜਾ 7 ਸਾਲ ਦੀ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ? ਕੋਈ ਕਾਨੂੰਨ ਬਣਾਇਆ? ਇਹਦਾ ਬੇਕਾਰ ਕਾਨੂੰਨ ਹੈ ਯਾਰ, ਕਿ ਇਹ ਸਭ ਵਾਸਤੇ ਹੈ ਜੇ ਕੋਈ ਸੋਚਿਆ ਜਾਵੇ।
ਹੁਣ ਵਿਹਲੇ ਬੈਠੇ ਨੇ ਡਰਾਈਵਰ ਸਾਰੇ।
ਉਹ ਬੈਠੇ ਨੇ ਜੀ ਸਾਰੇ, ਕੋਈ ਧੂਈਆਂ ਸੇਕ ਰਿਹਾ, ਕੋਈ ਘਰਾਂ 'ਚ ਵੜ ਗਿਆ, ਖੜੇ ਨੇ ਜਿੰਦੇ ਲਾਤੇ ਗੱਡੀਆਂ ਨੂੰ। ਨਹੀਂ ਜੇ ਕੋਈ ਗੱਲਬਾਤ ਹੋਈ ਤਾਂ ਰੋਡਾਂ ਤੇ ਖੜੀਆਂ ਕਰ ਦੇਣਗੇ ਡਰਾਈਵਰ, ਕਹਿੰਦੇ ਅਸੀਂ ਤਾਂ ਕਹਿੰਦੇ ਜੀ ਜ਼ਿਆਦਾ ਸਾਨੂੰ ਤੰਗ ਕਰੋਗੇ।
ਆਲ Punjab ਦੇ ਜਿੰਨੇ ਵੀ ਮੁਨਸ਼ੀ ਨੇ, ਅਸੀਂ ਇਹਨਾਂ ਨਾਲ ਖੜ੍ਹੇ ਹਾਂ, ਕਿਉਂਕਿ ਜੇ ਰੁਜ਼ਗਾਰ ਇਹਨਾਂ ਨਾਲ ਹੀ ਸਾਡਾ ਚੱਲੂਗਾ। ਜੇ ਟਰੱਕ ਖੜ੍ਹੇ ਨੇ ਅਤੇ ਅਸੀਂ ਵਿਹਲੇ ਬੈਠੇ ਹਾਂ, ਅਸੀਂ ਵੀ ਰੋਜੀ ਰੋਟੀ ਇਹਨਾਂ ਦੇ ਸਿਰ 'ਤੇ ਖਾਂਦੇ ਆਂਗੇ। ਨਹੀਂ ਤਾਂ ਜੋ ਇਹ ਕਾਨੂੰਨ ਬਣਾਇਆ ਸਰਕਾਰ ਨੇ, ਅਤੇ ਇਹ ਬਹੁਤ ਹੀ ਮੰਦਭਾਗਾ ਕਾਨੂੰਨ ਹੈ। ਜੇ ਟਰੱਕ ਚੱਲਣਗੇ, ਡਰਾਈਵਰ ਕੰਮ ਕਰਨਗੇ, ਤਾਂ ਅਸੀਂ ਵੀ ਇਹਨਾਂ ਨਾਲ ਕੰਮ ਕਰਾਂਗੇ।
ਇਹ ਫਿਰ ਕਿਤਾਬਾਂ ਹੁਣ ਬੰਦ ਨੇ ਜੀ, ਕੰਮ ਕਾਰ ਸਾਰਾ ਠੱਪ।
ਸਾਡਾ ਕੰਮ ਕਾਰ ਬਿਲਕੁਲ ਠੱਪ ਹੈ ਜੀ, ਅਸੀਂ ਬਿਲਕੁਲ ਵਿਹਲੇ ਬੈਠੇ ਹਾਂ। ਜੇ ਕੰਮ ਚੱਲੂਗਾ ਤਾਂ ਅਸੀਂ ਰੋਜੀ ਰੋਟੀ ਇਹਨਾਂ ਤੋਂ ਖਾਵਾਂਗੇ।
ਕੱਲ੍ਹ ਅਸੀਂ ਪੂਰਨ ਤੌਰ 'ਤੇ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਹੈ, ਜਿਹਦੇ ਵਿੱਚ ਸਾਰੇ ਸਾਧਨ ਸਾਡੇ ਮੌਜੂਦ ਹੋਣਗੇ ਔਰ ਅਸੀਂ ਕੋਈ ਇਹ ਨਹੀਂ ਕਿ ਕਾਨੂੰਨ ਆਪਣੇ ਹੱਥ 'ਚ ਲਵਾਂਗੇ ਜਾਂ ਕਿਸੇ ਨੂੰ ਕੋਈ ਰੋਕਾ ਟੋਕਾਂਗੇ ਰਸਤੇ 'ਚ। ਇਹ ਹੜਤਾਲ ਸਾਡੀ ਬਿਲਕੁਲ ਸ਼ਾਂਤਮਈ ਢੰਗ ਨਾਲ ਹੋਊਗੀ। ਜਿੰਨੇ ਸਾਡੇ ਡਰਾਈਵਰ ਨੇ, ਉਹਨਾਂ ਨੇ ਸਟੀਅਰਿੰਗ ਛੋੜ ਹੜਤਾਲ ਕੀਤੀ ਹੈ। ਸਾਰੇ ਸਾਡੇ ਡਰਾਈਵਰ ਭਰਾ ਆਪਣੇ ਆਪਣੇ ਘਰਾਂ 'ਚ ਬੈਠੇ ਨੇ ਕਿ ਜਿੰਨੀ ਦੇਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲਊਗੀ, ਸਾਡਾ ਕੋਈ ਵੀ ਡਰਾਈਵਰ ਭਰਾ ਆਪਣੇ ਕੰਮ 'ਤੇ ਵਾਪਸ ਨਹੀਂ ਜਾਊਗਾ।